ਰਾਜਪੁਰਾ ਦੀ ਨਗਰ ਕੌਂਸਲ ਨੂੰ ਇੱਕ ਵੱਡਾ ਤੋਹਫ਼ਾ ਮਿਲਿਆ ਜੋ ਕਿ ਰਾਜਪੁਰਾ ਦੇ ਲੋਕਾਂ ਦੇ ਲਈ ਮੁਸੀਬਤ ਦੇ ਵਿੱਚ ਸੌਗਾਤ ਬਣੇਗਾ ਅੱਜ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਉਪਰਾਲੇ ਸਦਕਾ ਸਰਕਾਰ ਤੋਂ ਮੰਗ ਕਰਕੇ ਰਾਜਪੁਰਾ ਦੀ ਨਗਰ ਕੌਂਸਲ ਨੂੰ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਿੱਤੀਆਂ ਗਈਆਂ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਨਗਰ ਕੌਂਸਲ ਦੇ ਫਾਇਰ ਅਫਸਰਾਂ ਨੂੰ ਸੌਂਪਿਆ। ਇਸ ਮੌਕੇ ਉਹਨਾਂ ਕਿਹਾ ਕਿ ਅੱਜ ਨਵੀਂ ਤਕਨੀਕ ਦੇ ਨਾਲ ਆਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੋਕਾਂ ਦੇ ਲਈ ਮੁਸੀਬਤ ਦੇ ਵਿੱਚ ਸਾਥ ਦੇਣਗੀਆਂ। ਉਹਨਾਂ ਰਾਜਪੁਰਾ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਔਨ वाले ਸਮੇਂ ਦੇ ਵਿੱਚ ਸਫਾਈ ਕਰਨ ਦੇ ਲਈ ਵੀ ਨਵੀਆਂ ਗੱਡੀਆਂ ਆ ਰਹੀਆਂ ਨੇ ਇਸ ਮੌਕੇ ਨਗਰ ਕੌਂਸਲ ਦੇ ਕਾਰਜ ਅਫਸਰ ਅਵਤਾਰ ਚੰਦ ਸੀਨੀਅਰ ਆਪਾਗੂ ਰਿਤੇਸ਼ ਬਾਂਸਲ ਯੂਥ ਪ੍ਰਧਾਨ ਰਾਜੇਸ਼ ਕੁਮਾਰ 바ਵਾ ਰਾਜੇਸ਼ ਇਨਸਾ ਸਮੇਤ ਹੋਰ ਕਈ ਅਧਿਕਾਰੀ ਵੀ ਹਾਜ਼ਰ ਰਹੇ ਆਓ ਸੁਣਦੇ ਹਾਂ ਕਿ ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਹੋਰ ਕੀ ਕਿਹਾ ਭਾਇਲਗੜ੍ਹ ਤੇ ਡੀਆਰ ਨਗਰ ਕੌਂਸਲ ਚਾਹੀਏ ਕਿਹਨਾਂ ਜਗ੍ਹਾ ਤੇ ਅੱਜ ਮੈਂ ਕਹੂੰਗੀ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਅਰਵਜੋਤ ਜੀ ਦਾ ਜਦੋਂ ਡਾਕਟਰ ਅਰਵਜੋਤ ਜੀ ਰਾਜਪੁਰੇ ਆਈਸੀ ਦਾ ਸੀ ਇੱਕ ਗੱਡੀ ਦੀ ਮੰਗ ਕੀਤੀ ਸੀ ਤਾਂ ਉਹਨਾਂ ਨੇ ਅੱਜ ਦੋ ਗੱਡੀਆਂ ਦਿੱਤੀਆਂ ਕਿਉਂਕਿ ਜੋ ਪਬਲਿਕ ਦੀ ਮੰਗ ਹੈ ਪਬਲਿਕ ਨੂੰ ਚਾਹੀਦਾ ਹੈ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਕਹਿੰਦੇ ਆ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੀ ਜੋ ਮੰਗ ਹੈ ਉਹ ਅਸੀਂ ਬਿਲਕੁਲ ਪੂਰੀ ਕਰਾਂਗੇ ਸਾਡੇ ਇੱਕ ਗੱਡੀ ਮੰਗਣ ਨਾਲ ਮੰਗਣ ਤੋਂ ਉਹਨਾਂ ਨੇ ਦੋ ਗੱਡੀਆਂ ਭੇਜੀਆਂ ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇਹ ਕੀਮਤ ਦੀਆਂ ਗੱਡੀਆਂ ਹੈਗੀਆਂ ਮੈਡਮ ਇਹ ਲਗਭਗ ਕਰੋੜ ਰੁਪਏ ਦੀ ਗੱਡੀ ਹੈਗੀ ਇੱਕ ਦੋ ਗੱਡੀਆਂ ਆ ਰਹੀਆਂ ਆਪਣੇ ਕੋਲੇ ਤਾਂ ਉਹ ਇਹ ਵੀ ਅੱਜ ਮੈਂ ਇਹ ਕਹੂੰਗੀ ਕਿ ਜੋ ਸਾਡੀ ਮਿਊਨਿਸਪੈਲਿਟੀ ਚ ਜੇ ਸਾਨੂੰ ਜ਼ਰੂਰਤ ਸੀਗੀ ਤੇ ਜਿਵੇਂ ਮੈਂ ਪਹਿਲਾਂ ਪਿੱਛੇ ਜੇ ਸੁਣਿਆ ਸੀ ਕਿਸੇ ਨੇ ਕਿਹਾ ਸੀ ਜੀ ਖੰਡਰ ਹੋਈਆਂ ਪਈਆਂ ਇਹ ਗੱਡੀਆਂ ਸਾਰਾ ਸਟਾਫ ਖੜਾ ਹੈ ਜੀ ਕੋਈ ਗੱਡੀਆਂ ਖੰਡਰ ਨਹੀਂ ਸੀਗੀਆਂ ਪਰ ਸਾਡੀ ਇਹ ਡਿਮਾਂਡ ਸੀ ਸਾਨੂੰ ਕਿ ਇੱਕ ਗੱਡੀ ਨਵੀਂ ਆ ਜੇ ਤਾਂ ਪਰ ਅੱਜ ਦੋ ਗੱਡੀਆਂ ਆ ਗਈਆਂ ਮੈਂ ਅੱਜ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਜਿਹੜੇ ਕਹਿੰਦੇ ਸੀ ਜੀ 19 ਤੋਂ ਅਸੀਂ ਮੰਗ ਕਰ ਰਹੇ ਸੀਗੇ ਗੱਡੀਆਂ ਨਹੀਂ ਆਈਆਂ ਅਸੀਂ ਹਾਈ ਕੋਰਟ ਚ ਗਏ ਜੀ ਉਹਨਾਂ ਨੇ ਹਾਈ ਕੋਰਟ ਦਾ ਵੀ ਟਾਈਮ ਬਰਬਾਦ ਕੀਤਾ ਆਪਣੀ ਸਰਕਾਰ ਚ ਨਹੀਂ ਲਿਆ ਸਕੇ ਪਰ ਹੁਣ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਜ਼ਰੂਰਤ ਦੀ ਹਰ ਚੀਜ਼ ਰਾਜਪੁਰੇ ਵਿੱਚ ਆਊਗੀ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਜਦੋਂ ਇੱਕ ਇਸ਼ੂ ਜਾ ਬਣਾਇਆ ਸੀਗਾ ਇਹਨਾਂ ਲੋਕਾਂ ਨੇ ਕਿ ਅਸੀਂ ਹਾਈ ਕੋਰਟ ਚ ਜਾ ਕੇ ਆਏ ਆ ਜੀ ਗੱਡੀ ਆਊਗੀ ਉਦੋਂ ਵੀ ਮੈਂ ਕਿਹਾ ਸੀ ਕਿ ਜਿਸ ਦਿਨ ਸਾਡੇ ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀ ਡਾਕਟਰ ਰਵਜੋਤ ਜੀ ਅਸੀਂ ਉਦੋਂ ਡਿਮਾਂਡ ਕੀਤੀ ਸੀ ਔਰ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਇੱਕ ਗੱਡੀ ਦੇਵਾਂਗੇ ਪਰ ਅੱਜ ਉਹਨਾਂ ਨੇ ਸਾਨੂੰ ਦੋ ਗੱਡੀਆਂ ਭੇਜੀਆਂ ਮੈਮ ਕਿਹਨੇ ਚਾਹੋਗੇ ਕਿ ਇਹ ਤਿਹਾਰਾਂ ਦੇ ਦਿਨਾਂ ਦੇ ਵਿੱਚ ਦੀਵਾਲੀ ਦੇ ਤਿਹਾਰ ਹੈ ਇਹਨਾਂ ਦਿਨਾਂ ਦੇ ਵਿੱਚ ਇਹ ਜੀਆਂ ਕਟਨਾਵਾ ਜਰੂਰ ਦੇਖਣ ਨੂੰ ਮਿਲਦੀਆਂ ਜਿਵੇਂ ਹੁਣ ਹਜੇ ਤੱਕ ਵੀ ਲੱਗੀ ਹੋਈ ਹੈ ਅੱਗ ਕੀ ਕਹਿਣਾ ਚਾਹੋ ਕਿੰਨਾ ਫਾਇਦਾ ਹੋਏਗਾ ਮੈਮ ਲੋਕਾਂ ਨੂੰ ਇਸ ਚੀਜ਼ ਦਾ ਦੇਖੋ ਪਹਿਲਾਂ ਤਾਂ ਅਸੀਂ ਇਹ ਹੀ ਦੁਆ ਕਰਾਂਗੇ ਕਿ ਰਾਜਪੁਰੇ ਵਿੱਚ ਐਜੀ ਕੋਈ ਅਨਸੁਖਾਂ ਵੀ ਘਟਨਾ ਨਾ ਹੋਵੇ ਜੇ ਹੁੰਦੀ ਵੀ ਹੈ ਤਾਂ ਹੁਣ ਜਿਹੜੀਆਂ ਦੋ ਗੱਡੀਆਂ ਆ ਗਈਆਂ ਸਾਨੂੰ ਹੋਰ ਵੀ ਜ਼ਿਆਦਾ ਸਹੂਲਤ ਮਿਲੂਗੀ ਸਾਰੇ ਫਾਇਰ ਦੇ ਅਫੀਸਰ ਖੜੇ ਐ ਇਹਨਾਂ ਨੂੰ ਵੀ ਪਤਾ ਹੈ ਕਿ ਜਿੰਨੀ ਕਹਿੰਦੇ ਜਿੰਨੀਆਂ ਗੱਡੀਆਂ ਜ਼ਿਆਦਾ ਹੋਣਗੀਆਂ ਜੇ ਅਨਸੁਖਾਂ ਵੀ ਘਟਨਾ ਹੁੰਦੀ ਹੈ ਤਾਂ ਉਨਨੀ ਜਲਦੀ ਅੱਗ ਤੇ ਕਾਬੂ ਪਾਇਆ ਜਾਂਦਾ ਹੈ ਇਹ ਤਾਂ ਦੀਵਾਲੀ ਦੇ ਦਿਨਾਂ ਚ ਆਈ ਹੈ ਤੇ ਸਾਡੇ ਲਈ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਮੈਡਮ ਪੁਰਾਣੀ ਗੱਡੀ ਨਾਲੋਂ ਇਹਦੇ ਵਿੱਚ ਕੀ ਹੋਰ ਲੋਡਡ ਫੀਚਰ ਨੇ ਉਹਦੇ ਨਾਲੋਂ ਕਿੰਨੀਆਂ ਕੁ ਜੋ ਹੈ ਦੇਖੋ ਜਿਵੇਂ ਆਰ ਚੀਜ਼ ਅੱਜ ਕੱਲ ਐਡਵਾਂਸ ਟੈਕਨੋਲੋਜੀ ਆ ਗਈ ਹੈ ਤਾਂ ਹਰ ਚੀਜ਼ ਐਡਵਾਂਸ ਜਿਹੜੀ ਅੱਜ ਕੱਲ ਨਵੀਂ ਚੀਜ਼ ਆ ਰਹੀ ਹੈ ਉਹ ਸਾਰੀ ਇਹ ਚ ਪਾਣੀ ਦੀ ਕੁਆਂਟੀਟੀ ਵੀ ਇਹ ਚ ਜ਼ਿਆਦਾ ਹੋਊਗੀ ਜਿਵੇਂ ਫਾਇਰ ਬੁਝਾਉਣ ਦੀ ਪਾਵਰ ਵੀ ਇਹਨਾਂ ਜ਼ਿਆਦਾ ਹੋ ਹਰ ਚੀਜ਼ ਜੋ ਐਡਵਾਂਸ ਟੈਕਨੀਕ ਹੈ ਉਹ ਇਹਨਾਂ ਗੱਡੀਆਂ ਵਿੱਚ ਹੈਗੀ ਹੈ ਜਿਵੇਂ ਇਸ ਤਰ੍ਹਾਂ ਨਗਰਪਾਲਿਕਾ ਜਦ ਗੱਡੀਆਂ ਪਹੁੰਚੇ ਇਸ ਤੋਂ ਇਲਾਵਾ ਹੋਰ ਵੀ ਕੋਈ ਨਵੀਂ ਤਕਨੀਕ ਦੀ ਕੋਈ ਮਸ਼ੀਨਾ ਸਫਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਪਹੁੰਚ ਬਿਲਕੁਲ ਸਫਾਈ ਦੀਆਂ ਮਸ਼ੀਨਾ ਵੀ ਨਵੀਆਂ ਆਣ ਗਿਆ ਬਹੁਤ ਜਲਦੀ ਆਣ ਗਿਆ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮ ਇਹੀ ਹੈ ਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ ਤੁਸੀਂ ਦੇਖਿਆ ਉਹ ਦੋ ਤਿੰਨ ਦਿਨ ਪਹਿਲਾਂ ਅਸੀਂ ਸੜਕਾਂ ਦਾ ਮਹੂਰਤ ਵੀ ਕੀਤਾ ਸੜਕਾਂ ਦੀ ਸ਼ੁਰੂਆਤ ਕੀਤੀ ਹੈ ਜਿਹੜੀਆਂ ਸੜਕਾਂ ਪਿਛਲੇ 15 15 20 20 ਸਾਲਾਂ ਤੋਂ ਨਹੀਂ ਬਨੀਆਂ ਸੀਗੀਆਂ ਉਹ ਸੜਕਾਂ ਦੀ ਵੀ ਸ਼ੁਰੂਆਤ ਹੋਈ ਹੈ ਅੱਜ ਅਸੀਂ ਨਵੇਂ ਗ੍ਰਿਡ ਦੀ ਸ਼ੁਰੂਆਤ ਕਰਕੇ ਆਏ ਆ ਉਥੇ ਤਾਂਕਿ ਜਿਹੜਾ ਜ਼ੀਰੋ ਟ੍ਰਿਪਿੰਗ ਦਾ ਅਸੀਂ ਵਾਅਦਾ ਕੀਤਾ ਵੀ ਬਿਜਲੀ ਦਾ ਕੱਟ ਨਹੀਂ ਲੱਗੂਗਾ ਉਸ ਦਾ ਵੀ ਅਸੀਂ ਅੱਜ ਸ਼ੁਰੂਆਤ ਕਰਕੇ ਆਏ ਆ ਬਨੂੜ ਵਿੱਚ ਨਵਾਂ ਟਰਾਂਸਫਾਰਮਰ ਰੱਖ ਕੇ ਆਏ ਆ ਤਾਂ ਸਾਰਾ ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਫੀਲਡ 'ਚ ਚਾਹੇ ਮਿਨਿਸਪੈਲਟੀ ਦਾ ਹੈ ਚਾਹੇ ਇਲੈਕਟ੍ਰਿਸਿਟੀ ਦਾ ਹੈ ਚਾਹੇ ਟੀ ਡਬਲਯੂ ਡੀ ਦਾ ਹੈ ਜਿਹੜੇ ਵੀ ਫੀਲਡ ਚ ਜੋ ਵੀ ਕੰਮ ਕਰਨ ਵਾਲੇ ਉਹ ਸਾਰੇ ਕੰਮ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਪੁਆਇੰਟ ਦੇ ਵਿੱਚ ਹੁਣ ਇਹਨਾਂ ਚੋਂ ਕੋਈ ਫਾਇਰ ਬ੍ਰਿਗੇਡ ਪੱਕੀ ਖੜੀ ਖੜੀ ਰਹੇਗੀ ਉੱਥੇ ਜੀ ਬਿਲਕੁਲ ਜੀ ਬਿਲਕੁਲ ਖੜੀ ਬਿਲਕੁਲ ਜੀ ਖੜੀ ਖੜੀ ਰਹੂਗੀ ਜਿਹੜਾ ਉੱਥੇ ਫਾਇਰ ਸਟੇਸ਼ਨ ਹੈ ਉਹਨੂੰ ਵੀ ਅਸੀਂ ਜਲਦੀ ਪੂਰਾ ਨਵਾਂ ਬਣਾ ਕੇ ਉੱਥੇ ਜਿਵੇਂ ਇੰਡਸਟਰੀ ਏਰੀਆ ਹੈ ਤਾਂ ਉੱਥੇ ਸਭ ਨੂੰ ਸਹੂਲਤ ਦੇ ਮੰਗ ਸਰਹੰਦਰ ਰੋਡ ਜਿਹੜਾ ਓਵਰਵਿਜ ਬਣ ਰਿਹਾ ਹੈਗਾ ਉਹਦੀ ਸਮੱਸਿਆ ਕਾਫ ਨੇ ਨਵੰਬਰ دسمبر ਦਾ ਟਾਈਮ ਮੰਗਿਆ ਸੀ ਮੈਨੂੰ ਉਮੀਦ ਹੈ ਕਿ ਨਵੰਬਰ ਦਸੰਬਰ ਤੱਕ ਜਰੂਰ ਪੂਰੀ ਹੋ ਜਾਏਗਾ ਔਰ ਜਿਹੜਾ ਕਿ ਆਮ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਸ ਤੋਂ ਨਿਜਾਤ ਮਿਲੇਗੀ ਹੁਣ ਟੋਟਲ ਕਿੰਨੀਆਂ ਗੱਡੀਆਂ ਹੋ ਗਈਆਂ ਹੁਣ ਦੋ ਗੱਡੀਆਂ ਨਵੀਆਂ ਆ ਗਈਆਂ ਜੀ ਤੇ ਚਾਰ ਗੱਡੀਆਂ ਹੋ ਗਈਆਂ ਹੁਣ ਰਾਜਪੁਰੇ ਚ ਤੇ ਜੇ ਪ੍ਰਮਾਤਮਾ ਨੇ ਸਾਨੂੰ ਹੋਰ ਵੀ ਜੇ ਲੋੜ ਪੈਂਦੀ ਹੈ ਸਾਡਾ ਜੇ ਸਾਡੇ ਫਾਇਰ ਆਫੀਸਰ ਦੀ ਡਿਮਾਂਡ ਆਂਦੀ ਹੈ ਤਾਂ ਇਹ ਇੱਕ ਗੱਡੀ ਹੋਰ ਵੀ ਜਲਦੀ ਅਸੀਂ ਲੈ ਲੈਣਾ ਮੁਲਾਜ਼ਮਾ ਦੀ ਵੀ ਮੁਲਾਜ਼ਮਾ ਦੀ ਵੀ ਭਰਤੀ ਕੀਤੀ ਜਾਏਗੀ ਸਟਾਫ ਤੇ ਨੈਚੁਰਲੀ ਨੈਚੁਰਲੀ ਜਿਵੇਂ ਜਿਵੇਂ ਕਹਿੰਦੇ ਆ ਸਾਧਨ ਵਧਣਗੇ ਓਵੇਂ ਓਵੇਂ ਮੁਲਾਜ਼ਮਾ ਦੀ ਡਿਮਾਂਡ ਵੀ ਹੁੰਦੀ ਹੈ ਉਹ ਵੀ ਸਾਰੀ ਪੂਰੀ ਕੀਤੀ ਜਾਊਗੀ ਥੈਂਕ ਯੂ ਆਪਣਾ ਅੱਜ ਜੀ ਅੱਜ ਗੱਡੀਆਂ ਆਈਆਂ ਨਵੀਆਂ ਗੱਡੀਆਂ ਆਈਆਂ ਮੈਡਮ ਨੇ ਸਾਰਾ ਕੁਝ ਦਸਤਾਵੇਜ਼ ਕੁਲਕੇ ਦੱਸਤਾ ਮੈਡਮ ਨੇ ਬਦਲਤੀ ਸਾਰਾ ਕੁਝ ਹੋਇਆ ਮੈਂ ਇਹਨਾਂ ਦਾ ਥੈਂਕ ਯੂ ਕਰਦਾ ਦਿਲ ਦੀ ਗਹਿਰਾਈਆਂ ਤੋਂ ਅਸੀਂ ਇੱਕ ਗੱਡੀ 'ਚ ਮੈਡਮ ਨੇ ਸਾਨੂੰ ਦੋ ਲੈ ਕੇ ਦਿੱਤੀਆਂ ਬਹੁਤ ਬਹੁਤ ਹੋਰ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਹੈਗੀਆਂ ਅੱਜ ਤੁਹਾਨੂੰ ਹੱਲ ਕਰਦੀ ਮੈਡਮ ਨੂੰ ਅਸੀਂ ਕਹਾਂਗੇ ਮੈਡਮ ਸਾਡਾ ਪ੍ਰੋਬਲਮ ਨਾਲ ਦੀ ਨਾਲ ਸੁਣ ਕੇ ਨਾਲ ਦੀ ਨਾਲ ਹੱਲ ਹੋ ਰਿਹਾ ਤੁਹਾਡਾ ਸਟਾਫ ਦਾ ਪੂਰਾ ਹੈਗਾ ਸਟਾਫ ਸਾਡੇ ਕੋਲ ਪੂਰਾ ਹੈ ਕਿਉਂਕਿ ਦੋ ਗੱਡੀਆਂ ਨਵੀਆਂ ਆ ਚੁੱਕੀਆਂ ਨੇ ਸਾਡੇ ਕੋਲ ਵਰਦੀਆਂ ਵਰਦੀਆਂ ਵਾਹਦੀ ਹਮੇਸ਼ਾ ਡਿਮਾਂਡ ਹੁੰਦੀ ਹੈ ਇਸ ਵੇਲੇ ਇਤਾਂ ਹੁੰਦਾ ਤੰਗਲੀ ਹੁੰਦੀ ਹੈ ਛੋਟੀ ਗੱਡੀ ਜਾਂ ਕੋਈ ਸਾਡੇ ਕੋਲ ਛੋਟਾ ਇੱਕ ਆ ਰਹੀ ਹੈ ਕਿ ਕੁਗੱਡੀ ਹੋਰ ਨਵੀਂ ਮਿਲੀ ਜਿਹੜੀ ਮੈਡਮ ਲੈ ਕੇ ਦਿੱਤੀ ਹੈ ਉਹ ਵੀ ਆ ਰਹੀ ਹੈ ਸਾਡੇ ਕੋਲ ਇੱਕ ਪੁਰਾਣੀ ਛੋਟੀ ਵੀ ਹੈ ਜੀ ਵਰਦੀਆਂ ਪੁਰਦੀਆਂ ਦੀ ਡਿਮਾਂਡ ਹਮੇਸ਼ਾ ਚੱਲਦੀ ਰਹਿੰਦੀ ਹੈ ਨਹੀਂ ਸਭ ਪੂਰਾ ਸਰ ਸਾਰਾ ਕੁਝ ਸੈਟ ਹੈ ਥੈਂਕ ਯੂ ਓਕੇ ਲੈਟ ਟੂ